ਮੈਂ ਤਾਂ ਹੀ ਪੁੱਛਣ ਆਇਆ ਸੀ ਯਾਰ ਵੀ ਕੀ ਮਸਲਾ ਹੁਣ ਨਿਬੇੜੋ ਪਰਾਂ।
ਹੂੰ ਵੇਖ ਵੀਰੇ ਕੱਟੂ, ਤੂੰ ਆਪਣਾ ਭਾਈ ਹਨਾ, ਆਪਣਾ ਅੱਜ ਤੱਕ ਕਦੀ ਕਿਸੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਕੋਈ ਬਾਤ ਹਨਾ।
ਹਾਂ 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 ਹਾਂ। ਹਾਂ ਹਾਂ। ਹੂੰ ਹੂੰ।
ਮਸਲਾ ਤਾਂ ਹੁਣ ਤੈਨੂੰ ਹੀ ਪਤਾ, ਮੈਂ ਹੈਡ ਸਾਹਿਬ ਦੇ ਸਾਹਮਣੇ ਉਸ ਦਿਨ ਦੱਸਤਾ ਸੀ ਹਨਾ।
ਹਾਂ, ਮੈਂ ਤਾਂ ਉੱਥੇ ਸੁਣੀ ਗਿਆ, ਮੈਂ ਤਾਂ ਫਿਰ ਮੈਂ ਸੁਣ ਲਿਆ ਸਾਰਾ ਮਸਲਾ।
ਤੇ ਹਾਂ ਵੀ ਇਹੀ ਗੱਲ ਹੈ ਯਾਰ।
ਹੂੰ।
ਮੈਂ ਮੈਂ ਵੇਖੋ, ਮੈਂ ਕਿਸੇ ਰੌਲੇ 'ਚ ਨਹੀਂ ਪੈਣਾ ਚਾਹੁੰਦਾ ਹਨਾ, ਮੈਂ ਵੀ ਹੈਡ ਹਾਂ
ਨਹੀਂ, ਉਹ ਤਾਂ ਦੇਖ ਮਸਲਾ ਵੀ ਸੁਣ ਲਿਆ, ਸਰ ਵੀ ਤੇਰੇ ਸਾਹਮਣੇ ਕਹੀ ਗਿਆ ਗਲਤੀ ਆ।
ਹਾਂ ਨਹੀਂ, ਸਰ ਮੇਰਾ ਪੂਰਾ ਸਾਥ ਦੇ ਰਹੇ ਨੇ, ਹੈਡ ਸਾਹਿਬ ਨੇ ਮੈਨੂੰ ਇੱਕ ਪਰਸੈਂਟ ਵੀ ਮਾੜਾ ਨਹੀਂ ਬੋਲਿਆ।
ਨਹੀਂ ਉਹ ਗਲਤੀ ਨਹੀਂ, ਗਲਤੀ ਆ ਉਹ ਤਾਂ ਮੈਂ ਅੱਜ ਸਰ ਕੋਲੇ ਵੈਸੇ ਹੀ ਹੋਰ ਕੰਮ ਗਿਆ ਸੀ, ਐਕਚੁਅਲ ਕਾਨਫਰੰਸ ਦੀ ਤਿਆਰੀ ਜੀ ਸੀ। ਤਾਂ ਉਹ ਸਾਰੇ ਹੀ ਕਹਿ ਰਹੇ ਆ ਵੀ ਮੈਡਮ ਵੀ ਗਲਤੀ ਤਾਂ ਹੈਗੀ, ਇੱਕ ਬੰਦੇ ਨੇ ਤੈਨੂੰ ਵੀ ਨਹੀਂ ਕਿਹਾ ਹੋਣਾ ਵੀ ਮਾੜ ਹਨਾ।
ਹਾਂ ਨਹੀਂ, ਮੈਨੂੰ ਤਾਂ ਇੱਕ ਨੇ ਵੀ ਨਹੀਂ ਕਿਹਾ ਗਾ, ਨਹੀਂ।
ਤਾਂ ਪਰ ਉਹਦਾ ਇਹ ਸੀਗਾ ਯਾਰ, ਮੈਂ ਤਾਂ ਇਹ ਨਹੀਂ ਹੈਗਾ ਕਿ ਮੈਂ ਕਿਸੇ ਖਾ ਮੈਂ ਤਾਂ ਇਹ ਸੀਗਾ ਕਿ ਚੱਲ ਆਪਣਾ ਡਿਪਾਰਟਮੈਂਟ ਆ, ਚੱਲ ਵੀ ਇਸ ਦੇ ਬਾਵਜੂਦ ਵੀ ਮੈਂ ਸਰ ਦਾ ਸਟੂਡੈਂਟ, ਉਹ ਹੈੱਡ ਨੇ।
ਹਾਂਜੀ ਹਾਂਜੀ ਹਾਂਜੀ।
ਤਾਂ ਮੈਂ ਤਾਂ ਇਹ ਸੀਗਾ ਕਿ ਤੈਨੂੰ ਕੀ ਲੱਗਦਾ, ਬਸ ਇਹ ਆ ਕਿ ਯਾਰ ਵੀ ਕਿ- ਨਾ ਮਾਮਲਾ ਤਾਂ ਨਿਬੜਨੀ ਹਰਪ੍ਰੀਤ, ਘੱਟ ਸਜ਼ਾ ਨਾਲ ਵੱਧ ਨਾਲ, ਵੀ ਜਿੰਨਾ ਛੇਤੀ ਜੇ ਹੋ ਜੇ ਠੀਕ ਰਹਿੰਦਾ, ਡਿਪਾਰਟਮੈਂਟ ਦੀ ਇਮੇਜ ਆ ਸਾਰਿਆਂ ਦੀ ਆ।
ਹਾਂ ਹਾਂ, ਉਹ ਤਾਂ ਮੈਂ ਵੇਖ
ਨਾਲੇ ਨਾ ਚਾਹੇ ਨਾ ਨਾ ਕਰਦੇ, ਇਹਦੇ ਵਿੱਚ ਪੋਲਿਟਿਕਸ ਤਾਂ ਐਂਟਰ ਹੋ ਹੀ ਜਾਂਦੀ ਆ ਹਨਾ।
ਵੇਖ ਯਾਰ ਕੱਟੂ, ਮੇਰੇ ਮੈਨੂੰ ਮਤਲਬ ਮੈਨੂੰ ਠੇਸ ਪਹੁੰਚੀ ਆ। ਮੈਂ ਮੈਂ ਸੱਚੀ ਕਸਮ ਲੱਗੇ, ਜਿਸ ਦਿਨ ਦੀ ਮੇਰੇ ਨਾਲ ਘਟਨਾ ਵਾਪਰੀ ਆ, ਆਪਣੇ ਲਾਈਟ ਮੱਥੇ ਲਾਦੀ, ਮੈਨੂੰ ਨੀਂਦ ਨਹੀਂ ਆਉਂਦੀ ਚੰਗੀ ਤਰ੍ਹਾਂ ਹਨਾ।
ਹਾਂ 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 ਹਾਂ। ਨਹੀਂ ਮੈਂ ਯਾਰ ਸਮ- ਮੈਨੂੰ ਦੇਖ ਤੈਨੂੰ ਤੇ ਤੇਰੇ ਤਾਂ ਫਿਰ ਵੀ ਪਬਲਿਕ ਪਲੇਸ ਤਾਂ ਕੋਈ ਬੰਦਾ ਉਹੀ ਕਹੇ ਜੇ ਤੈਨੂੰ ਅੰਦਰ ਖਾਤੇ ਪੈ ਜੇ ਨੀਂਦ ਤਾਂ ਫਿਰ ਨਹੀਂ ਆਉਂਦੀ ਹੁੰਦੀ।
ਹਾਂ ਅੰਦਰ ਖਾਤੇ ਹਾਂ, ਤੇ ਮੈਨੂੰ ਮੈਂ ਸੱਚੀ ਮਤਲਬ ਦਿਲੋਂ ਮਰਿਆ ਪਿਆ।
ਹਾਂ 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 ਹਾਂ।
ਮੇਰਾ ਮਤਲਬ ਮੈਨੂੰ ਕਈ ਵਾਰ ਇੰਨਾ ਡਿਪਰੈਸ਼ਨ ਚੱਲ ਜਾਂਦਾ, ਮੇਰੇ ਨਾਲ ਬਣ ਕੀ ਗਿਆ। ਮੈਂ ਅੱਜ ਵੀ ਮੈਡੀਕਲ ਦਵਾਈ ਲੈ ਕੇ ਆਇਆ, ਮੇਰਾ ਬੀਪੀ ਮਤਲਬ ਲੋ ਹੋਇਆ ਰਿਹਾ, ਠੀਕ ਹੈ, ਉੱਥੋਂ ਦਵਾਈ ਲੈ ਕੇ ਆਇਆ ਇੱਥੋਂ ਅਰਬਨ ਸਟੇਟ ਤੋਂ।
ਹਾਂ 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 ਹਾਂ
ਤੇ ਮਤਲਬ ਮੈਂ ਬਿਲਕੁਲ ਹੀ, ਮੈਂ ਤਾਂ ਹੈੱਡ ਸਾਹਿਬ ਨੂੰ ਇਹ ਗੱਲ ਕਹੀ ਆ, ਮੈਂ ਕਿਹਾ ਵੀ ਤੁਹਾਡੇ ਯਕੀਨ ਆ, ਤੁਸੀਂ ਜੋ ਕਰੋਗੇ ਠੀਕ ਹੀ ਕਰੋਗੇ। ਫਿਰ ਅਸੀਂ ਵਾਈਸ ਸਾਹਿਬ ਕੋਲ ਗਏ ਆ, ਦਾ ਮਤਲਬ ਵੀ ਨਹੀਂ ਗਏ ਆ, ਉਹਨਾਂ ਨੇ ਵੀ ਅਸੀਂ ਕਿਹਾ ਵੀ ਵਾਈਸ ਸਾਹਿਬ ਵੀ ਜਿਵੇਂ ਤੁਸੀਂ ਨਿਬੇੜ ਦੋਗੇ ਸਾਨੂੰ ਮਨਜ਼ੂਰ ਆ।
ਹਾਂ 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 ਹਾਂ
ਅਸੀਂ ਹੁਣ ਉਹਨਾਂ ਤੇ ਰੱਖੀ ਆ ਵੀ ਵੇਖੋ ਹੁਣ ਮਸਲਾ ਮੇਰਾ ਨਹੀਂ ਹੈ ਇਕੱਲੇ ਦਾ, ਕਿਉਂਕਿ ਆਪਣੇ ਸਾਰੇ ਸਟੂਡੈਂਟ ਦੀ ਆਇਡੈਂਟੀਟੀ ਦਾ ਮਸਲਾ।
ਹਾਂ ਹਾਂ। ਹੂੰ।
ਤੇ ਅਸੀਂ ਉਹਨਾਂ ਨੂੰ ਕਿਹਾ ਜਿਵੇਂ ਉਹ ਨਿਬੇੜ ਦੇਣਗੇ ਸਾਨੂੰ ਠੀਕ ਹੈ। ਅਸੀਂ ਮੈਂ ਕੋਈ ਲੰਮੇ ਬਾਜੇ 'ਚ ਨਹੀਂ ਪੈਣਾ ਚਾਹੁੰਦਾ, ਨਾ ਮੈਂ ਝਗੜੇ 'ਚ ਪੈਣਾ ਚਾਹੁੰਦਾ ਯਾਰ, ਮੇਰੇ ਆਪਦੇ ਪੇਪਰ ਆ, ਮੈਂ ਆਪ ਪੜ੍ਹਨ ਵਾਲਾ, ਸਾਰਾ ਕੁਝ ਆਪਣਾ ਉਲਝਿਆ ਪਿਆ।
ਨਹੀਂ ਮੈਨੂੰ ਐ ਨਹੀਂ ਸੀਰੀਅਸ ਮੈਂ ਤਾਂ ਮੈਨੂੰ ਹਾਂ ਹਾਂ ਹਾਂ। ਨਹੀਂ ਹੁਣ ਤੈਨੂੰ ਮਤਲਬ ਹੁਣ ਮ- ਪੁਰਸਾ ਦੇ ਹੱਥ ਆ, ਕਿਹਦੇ ਹੱਥ ਆ ਗੱਲ, ਜਾਂ ਮੈਨੂੰ ਐ ਪਤਾ ਲੱਗਿਆ ਸੌ, ਵੈਸੇ ਮੈਂ ਤੈਨੂੰ ਸਹੁੰ ਖਾਨਾ, ਮੈਨੂੰ ਐ ਨਹੀਂ ਪਤਾ ਲੱਗਿਆ, ਮੈਨੂੰ ਕਿਸੇ ਨੇ ਇਹ ਕਿਹਾ ਸੀ, ਮੈਂ ਪੁੱਛਣਾ ਭੁੱਲ ਗਿਆ ਬਰਾੜ ਸਰ ਤੋਂ, ਵੀ ਮੈਨੂੰ ਐ ਪਤਾ ਲੱਗਿਆ ਕਿ ਜਿਵੇਂ ਉਹਨਾਂ ਨੇ ਇਹ ਕਹਿਤਾ ਤੁਹਾਨੂੰ ਤੁਹਾਨੂੰ ਇਹ ਕਿਹਾ ਵੀ ਹੈੱਡ ਨਿਬੇੜੂਗਾ ਕਿ ਨਹੀਂ ਕਿਹਾ? ਫਿਰ ਮੈਨੂੰ ਕਹਿੰਦਾ ਗਲਤ ਬੰਦੇ ਨੇ ਕਿਸੇ, ਮੈਨੂੰ ਤਾਂ ਕੋਈ ਵੀਸੀ ਆਫਿਸ ਦਾ ਬੰਦਾ ਮਿਲਿਆ ਸੀਗਾ, ਮੈਂ ਕਿਸੇ ਹੋਰ ਕੰਮ ਗਿਆ ਸੀ।
ਕਿੰਨਾ ਨੇ? ਅੱਛਾ ਅੱਛਾ।
ਉਹ ਕਹਿੰਦੇ ਵੀ ਵੀਸੀ ਨੇ ਐਂ ਕਿਹਾ ਵੀ ਵੀ ਹੈੱਡ ਨੂੰ ਮਾਰਕ ਕਰਤੀ, ਹੈੱਡ ਨਿਬੇੜੂਗਾ, ਐਵੇਂ ਕੋਈ ਗੱਲ ਹੋਈ ਹੈ?
ਨਹੀਂ, ਸਾਨੂੰ ਇਸ ਗੱਲ ਦਾ ਨਹੀਂ ਪਤਾ, ਅਸੀਂ ਤਾਂ ਸਾਰੇ ਥਾਂ ਤੇ ਐਪਲੀਕੇਸ਼ਨ ਦਿੱਤੀ, ਮੈਂ ਡੀਨ ਰਿਸਰਚ ਨੂੰ ਸਾਰਿਆਂ ਨੂੰ ਦੇ ਕੇ ਆਇਆ।
ਅੱਛਾ, ਫਿਰ ਉਹ ਮੈਨੂੰ ਕਿਤੇ ਮੈਂ ਉਹਨੂੰ ਜਾਂ
ਤੇ ਆਪਾਂ ਜਿਹੜਾ ਨਿਬੇੜ ਦੇਵੇ ਯਾਰ, ਆਪਾਂ ਦਾ ਆਪਾਂ ਦਾ ਮਤਲਬ ਨਿਆਂ ਚਾਹੀਦਾ। ਵੇਖ, ਆਪਾਂ ਦਾ ਹੈੱਡ ਸਾਹਿਬ ਨਿਬੇੜ ਦੇਣ, ਮੈਂ ਹੈੱਡ ਸਾਹਿਬ ਨੂੰ ਵੀ ਕਿਹਾ, ਮੈਂ ਕਿਹਾ ਤੁਸੀਂ ਨਿਬੇੜ ਦਿਓ, ਤੁਸੀਂ ਨਿਬੇੜ ਸਕਦੇ ਹੋ, ਤੁਹਾਡੇ ਕੋਲ ਪਾਵਰ ਹੈ, ਠੀਕ ਹੈ ਨਾ।
ਹਾਂ ਹਾਂ ਹਾਂ।
ਮੈਂ ਵਾਈਸ ਸਾਹਿਬ ਨੂੰ ਵੀ
ਨਹੀਂ ਨਿਆਂ ਦਾ ਵੀ ਹੁਣ ਤੁਹਾਨੂੰ ਕੀ ਲੱਗਦਾ ਕੀ ਕਰਨਾ ਕੀ ਚਾਹੀਦਾ?
ਨਹੀਂ, ਸਾਡੀ ਤਾਂ ਮੰਗ ਹੁਣ ਤਾਂ ਸਾਡੀ ਮੰਗ ਸਸਪੈਂਸ਼ਨ ਦੀ ਆ ਵੀ ਸਸਪੈਂਸ਼ਨ ਚਾਹੀਦੀ ਸਾਨੂੰ, ਮਤਲਬ ਸਾਡੀ ਜਿਹੜੀ ਇਹ ਮਤਲਬ ਮੰਗ ਆ।
ਹਾਂ। ਅੱਛਾ। ਹਾਂ
ਪਰ ਮਤਲਬ ਮੈਂ ਸੱਚੀ ਯਾਰ, ਮੈਂ ਤਾਂ ਮੈਂ ਵਾਈਸ ਚਾਂਸਲਰ ਸਾਹਿਬ ਜਿਵੇਂ ਕਰ ਦੇਣਗੇ ਮੈਨੂੰ ਮਨਜ਼ੂਰ ਆ, ਠੀਕ ਹੈ ਨਾ, ਜਿਵੇਂ ਵਾਈਸ ਚਾਂਸਲਰ ਸਾਹਿਬ ਕਰ ਦੇਣਗੇ ਉਵੇਂ ਜੇ ਅਸੀਂ, ਮੈਂ ਉਹਨਾਂ ਦੇ ਉਲਟ ਨਹੀਂ ਜਾਊਂਗਾ।
ਹਾਂ। ਨਹੀਂ ਚਲੋ, ਇੱਕ ਤਾਂ ਯਾਰ ਜਿੰਨੀ ਕੁ ਬੰਦੇ ਯਾਰ ਦੇਖ, ਜਿਵੇਂ ਜੋ ਤੇਰੇ ਨਾਲ ਵਾਪਰੀ ਆ ਮੈਂ ਉਹਨੂੰ ਫੀਲ ਨਹੀਂ ਕਰ ਸਕਦਾ, ਇਹ ਤਾਂ ਮੈਂ ਮੰਨਦਾ।
ਹਾਂ ਹਾਂਜੀ
ਇਸ ਕਰਕੇ ਜਿਹੜੇ ਜੇ ਤੈਨੂੰ ਲੱਗਦਾ ਸਸਪੈਂਸ਼ਨ ਚਾਹੀਦੀ ਹੈ ਤਾਂ ਮੈਂ ਇਸ ਗੱਲ ਨੂੰ ਵੀ ਉਨੀ ਫੀਲ ਨਹੀਂ ਕਰ ਸਕਦਾ, ਜੇ ਤੈਨੂੰ ਜਿਸ ਹੱਦ ਤੱਕ ਤੂੰ ਕਹੇਂਗਾ, ਹਨਾ।
ਹੂੰ ਹੂੰ
ਹਮ, ਐਂ ਜਿਹਾ ਲੱਗਦਾ ਹੁੰਦਾ ਹਰਪ੍ਰੀਤ ਵੀ ਫਿਰ ਵੀ ਕਿਵੇਂ ਨਾ ਕਿਵੇਂ ਦੇਖ, ਮੈਂ ਮੇਰੀ ਏਜੰਟ ਨਾਲ ਪਹਿਲੇ ਦਿਨੋਂ ਨਹੀਂ ਬਣੀ, ਇਸ ਕਰਕੇ ਮੈਂ ਰਾਮ, ਤੈਨੂੰ ਵੀ ਪਤਾ ਰਾਮਪਾਲ ਵਾਲੇ ਮਸਲੇ 'ਚ ਮੈਂ ਪੁਰਸਾ 'ਚ ਹੀ ਆਉਣੋਂ ਹਟ ਗਿਆ। ਇਹ ਬੰਦੇ ਵੀ ਮੇਰੇ ਨਾਲ ਨਾਰਾਜ਼ ਨੇ।
ਹਾਂਜੀ।
ਮੈਂ ਬਕਾਇਦਾ ਹਜੇ ਵੀ ਕਾਗਜ਼ਾਂ 'ਚ ਇਹਨਾਂ ਦਾ ਚੱਲਦਾ, ਪਤਾ ਨਹੀਂ ਇਹਨਾਂ ਨੇ ਕਾਗਜ਼ਾਂ 'ਚ ਕੱਟ ਹੀ ਦਿੱਤਾ ਹੋਵੇ ਵੀ ਆਇਆ ਨਹੀਂ। ਮੈਂ ਹੁਣ ਵੀ ਨਹੀਂ ਆਇਆ। ਮੇਰੀ ਏਜੰਟ ਨਾਲ ਪਹਿਲੇ ਤੇ ਤੂੰ ਉਹਦੇ ਕੋਲ ਜਾਂਦਾ ਹੁੰਦਾ ਸੀ, ਕਿੰਨੀ ਕੁ ਮੇਰੀ ਗੱਲ ਕਰਦਾ ਸੀ ਜਾਂ ਕਿੰਨੇ ਕੁ ਵਾਰ ਮੈਂ ਆਇਆ, ਤੂੰ ਤਾਂ ਮੇਰੇ ਨਾਲ ਵੱਧ ਹਨਾ।
ਉਹਨੇ ਮੈਨੂੰ ਪਤਾ, ਮੈਂ ਜਾਣ
ਹਨਾ, ਸ਼ਾਇਦ ਉਹਨੇ ਕਿਤੇ ਕਿਹਾ ਵੀ ਹੋਵੇ ਵੀ ਕੱਟੂ ਆਇਆ, ਚੱਲ ਪਤਾ ਨਹੀਂ। ਠੀਕ ਹੈ, ਮੈਂ ਤਾਂ ਅਹ, ਚਲੋ।
ਉਹ ਤਾਂ ਹਰ ਬੰਦੇ ਮਤਲਬ ਇੱਕ ਦੂਜੇ ਦੇ ਵਿਰੋਧ ਤਾਂ ਸਾਡੇ ਵੀ ਹੁੰਦੇ ਰਹਿੰਦੇ ਆ, ਉਹ ਕੋਈ ਐਡੀ ਸਮੱਸਿਆ।
ਹਾਂ ਹਾਂ ਹਾਂ। ਨਾ ਮੈਂ ਤਾਂ ਉਹਦੇ ਕੋਲੇ, ਮੇਰੀ ਤਾਂ ਉਹਦੇ, ਮੈਂ ਨਹੀਂ ਹੈਗਾ ਕਿ ਮੈਂ ਉਹਦਾ ਫੇਵਰ ਕਰਨਾ ਹੈ, ਮੇਰੇ ਤਾਂ ਉਹਦੇ ਨਾਲ ਬਣਦੀ ਨਹੀਂ ਬਹੁਤੀ। ਚਲੋ ਠੀਕ ਆ, ਇੱਕ ਟੀਚਰ ਬਣ ਗਿਆ, ਪਹਿਲਾਂ ਮੇਰੇ ਸਰ ਦਾ ਸਟੂਡੈਂਟ ਸੀ। ਮੈਨੂੰ ਐਂ ਜਿਹਾ ਲੱਗਦਾ ਕਿ ਦੇਖ ਵੀ ਓਵਰਆਲ ਤੂੰ ਵੀ ਸੋਚ ਕੇ ਦੇਖ, ਮੈਨੂੰ ਲੱਗਦਾ ਸਸਪੈਂਸ਼ਨ ਵਾਲਾ ਤਾਂ ਨਹੀਂ ਹੋਣਾ ਇਹ ਗੱਲ ਵੀ ਉਹਨੂੰ ਮਾਫੀ ਹੋਊਗੀ ਲਿਖਤੀ, ਜੇ ਤੂੰ ਕਹੇਗਾ ਲਿਖਤੀ ਦੇ ਦੇਣਗੇ, ਜੇ ਪਬਲਿਕ ਚ ਕਹੇਗਾ ਪਬਲਿਕ ਚ ਮੰਗ ਲੂਗਾ।
ਬਾਕੀ ਲਿਖਤੀ ਵੇਖ,
ਮੈਨੂੰ ਲੱਗਦਾ ਇਹੀ ਹੋਊਗਾ ਹੱਲ। ਮੈਂ ਤਾਂ ਹਾਂ
ਮੈਂ ਤੈਨੂੰ ਦੱਸਦਾ ਵੀਰ, ਵੇਖੋ ਹੁਣ ਆਪਾਂ ਦੋਵੇਂ ਦੋਸਤ ਰਹੇ ਆ, ਜਾਂ ਜਦ ਤੂੰ ਮੈਨੂੰ ਆਵਾਜ਼ ਮਾਰੇ, ਮੇਰੀ ਕੋਈ ਬਿਲਕੁਲ ਮੇਰੇ ਬਿਲਕੁਲ ਬੋਲਣ ਤੋਂ ਬਿਨਾਂ ਹੀ ਮੇਰੇ ਦੋ ਚਪੇੜਾਂ ਮਾਰ ਦਿੱਤੀਆਂ ਜਾਣ, ਇਹ ਯਾਰ ਕਿੱਥੋਂ ਦਾ ਨਿਆਂ ਯਾਰ?
ਹਾਂ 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 ਹਾਂ।
ਦੱਸੋ ਤੁਸੀਂ, ਇਹ ਗੱਲ ਤੁਸੀਂ ਮੈਨੂੰ ਦੱਸ ਦਿਓ ਨਾ।
ਇਹ ਤਾਂ ਅਸੀਂ, ਇਹ ਤਾਂ ਗਲਤ ਹੋਈ ਆ, ਇਹ ਤਾਂ ਸਾਰੇ ਕਹੀ ਜਾਂਦੇ ਗਲਤ ਹੋਇਆ ਵੀ ਇਹਦਾ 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 ਹੁਣ ਤੈਨੂੰ ਕੀ ਲੱਗਦਾ?
ਹਾਂ, ਮੇਰੀ ਆਇਡੈਂਟੀਟੀ
ਮੈਨੂੰ ਤਾਂ ਨੀ- ਵੈਸੇ ਸੀਰੀਅਸਲੀ ਮੈਂ ਵੈਸੇ ਉਹੀ ਐਜ ਏ ਸਟੂਡੈਂਟ ਹੀ ਕਹਿ ਰਿਹਾ, ਮੈਨੂੰ ਲੱਗਦਾ ਕਿ ਸਸਪੈਂਸ਼ਨ ਤੱਕ ਗੱਲ ਪਹੁੰਚਣੀ ਤਾਂ ਹੈ ਨੀ ਗੀ। ਕਿ ਤੈਨੂੰ ਲੱਗਦਾ ਵੀ ਹੋ ਵੀ ਸਕਦਾ ਹੈ ਵੀ ਫੇਰ ਹੀ ਉੱਥੇ ਹੀ ਅੜਨ ਦਾ ਫਾਇਦਾ ਹੁੰਦਾ ਵੀ ਜੇ ਅੜਨ ਦਾ ਨਹੀਂ, ਮਤਲਬ ਆਪਾਂ ਨੂੰ ਉਸ ਚੀਜ਼ ਦੀ ਆਸ ਰੱਖਣੀ ਚਾਹੀਦੀ ਹੈ ਜੇ ਲੱਗਦਾ ਹੋਵੇ ਕਿ ਨਹੀਂ, ਤਾਂ ਮੈਨੂੰ ਲੱਗਦਾ ਫਿਰ ਫਿਰ ਕੋਈ ਮਸਲਾ ਵੈਸੇ ਹੀ ਘਚੋਲਣ ਵਾਲਾ ਹੁੰਦਾ ਵੀ ਜੇ ਤੈਨੂੰ ਲੱਗਦਾ ਕਿ ਮਾਫੀ ਨਾਲ ਸੰਤੁਸ਼ਟੀ ਆ ਤਾਂ ਤਾਂ ਮਾਫੀ ਛੇਤੀ ਮੰਗਾ ਲੈਣੀ, ਉਹ ਵੀ ਮੰਨਣ ਨੂੰ ਤਿਆਰ ਹੋਊਗਾ।
ਨਹੀਂ ਅਸੀਂ ਹੂੰ
ਨਾਲੇ ਯਾਰ ਫਿਰ ਵੀ ਆਖਰ ਤੁਸੀਂ ਦੋਸਤ ਤਾਂ ਰਹੇ ਹੋ ਨਾ।
ਨਹੀਂ, ਹੁਣ ਪਤਾ ਕੀ ਆ, ਹੁਣ ਇਸ ਤਰ੍ਹਾਂ ਦੀ ਗੱਲ ਆ ਵੀ ਜੇ ਮਾਫੀ ਤਾਂ ਉਹਨੇ ਪਹਿਲਾਂ ਵੀ ਮੰਗੀ ਹੋਈ ਆ, ਪਹਿਲੀ ਰਿਅਲਾਈਜ਼ ਕਰਦਾ ਮੇਰੇ ਥੱਪੜ ਹੀ ਕਿਉਂ ਮਾਰਦਾ, ਜੇ ਉਹਨੇ ਮਾਫੀ ਤੇ ਹੀ ਖੜਨਾ ਹੁੰਦਾ ਤਾਂ ਫਿਰ ਹੋਰ ਕੁਝ ਹੋਰ ਸਾਡੇ ਕੋਲ ਕੀ ਹੱਲ ਹੈ?
ਇਹ ਹਾਂ
ਮਾਫੀ ਅਸੀਂ ਕਹਿ ਦਾਂਗੇ, ਮਾਫੀ ਦਾ ਜੋ ਉਹਨੇ ਪਹਿਲਾਂ ਲਿਖਤੀ ਮਾਫੀ ਮੰਗੀ ਰਾਮਪਾਲ ਦੇ ਮਾਮਲੇ 'ਚ, ਆਪਾਂ ਸਾਰਿਆਂ ਨੂੰ ਪਤਾ ਵੀ ਜੇ ਕੋਈ ਮਾਫੀ ਹੱਲ ਹੁੰਦੀ ਇਸ ਇਸ ਚੀਜ਼ ਦਾ ਤੇ ਉਹ ਬੰਦਾ ਪਹਿਲਾਂ ਹੀ ਰਿਅਲਾਈਜ਼ ਕਰਦਾ ਵੀ ਮੈਂ ਮਾਫੀ ਮੰਗੀ, ਮੈਂ ਪਹਿਲਾਂ ਮਤਲਬ ਦੋਸ਼ੀ ਪਾਇਆ ਗਿਆ, ਇਸ ਕਰਕੇ ਮੈਂ ਹੁਣ ਇਹ ਇਹਦੇ ਨਾਲ ਨਾ ਕਰਾਂ, ਠੀਕ ਹੈ ਨਾ।
ਹਾਂ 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 ਹਾਂ।
ਹੁਣ ਮੇਰੀ ਆਇਡੈਂਟੀਟੀ ਯਾਰ, ਮੈਂ ਤਾਂ ਸੱਚੀ ਸੀਰੀਅਸਲੀ ਅੰਦਰੋਂ ਅੰਦਰ ਹੀ ਖਤਮ, ਮੇਰਾ ਕੱਖ ਨਾ ਰਵੇ ਯਾਰ ਬੇਸ਼ੱਕ ਦੀ, ਠੀਕ ਹੈ ਨਾ, ਮੈਂ ਮੈਂ ਮਰ ਜਾਵਾਂਗਾ ਬਸ, ਮੈਂ ਤਾਂ ਮੈਂ ਐਸਾ ਹੱਦ ਤੱਕ ਜਾ ਜਾਣ ਨੂੰ ਤਿਆਰ ਬੈਠਾ ਜੇ ਮੈਨੂੰ ਕੋਈ ਨਿਆਂ ਨਾ ਮਿਲਿਆ।
ਨਹੀਂ ਨਹੀਂ। ਹਾਂ। ਨਹੀਂ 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 ਨਹੀਂ।
ਮੈਂ ਸੀਰੀਅਸਲੀ ਬਹੁਤ ਪਰੇਸ਼ਾਨ ਆ ਯਾਰ।
ਨਹੀਂ, ਹੁਣ ਫਿਰ ਨਿਆਂ ਦਾ ਆਖਰੀ ਫੰਡਾ ਫਿਰ ਸਸਪੈਂਸ਼ਨ ਰੱਖਿਆ ਹੋਇਆ।
ਹਾਂ, ਸਾਡਾ ਸਸਪੈਂਸ਼ਨ ਹੈ।
ਬਾਕੀ ਕੋਈ ਗੱਲ ਨਹੀਂ, ਬਾਕੀ ਜਿਸ ਤਰ੍ਹਾਂ ਵਾਈਸ ਸਾਹਿਬ ਕਰ ਦੇਣਗੇ, ਸਾਨੂੰ ਉਹਨਾਂ ਤੇ ਪੂਰਾ ਭਰੋਸਾ, ਜੋ ਹੋਊਗਾ ਚੰਗਾ ਹੀ ਕਰਨਗੇ, ਅਜੇ ਤੱਕ ਉਹਨਾਂ ਮਾੜਾ ਨਹੀਂ ਕੀਤਾ, ਠੀਕ ਹੈ ਨਾ, ਜੋ ਚੰਗਾ ਕਰਨਗੇ।
ਨਹੀਂ, ਉਹ ਤਾਂ ਚੱਲ ਕੋਈ। ਹਾਂ ਹਾਂ ਹਾਂ
ਸਾਨੂੰ ਹੈੱਡ ਸਾਹਿਬ ਤੇ ਪੂਰਾ ਯਕੀਨ ਹੈ ਵੀ ਉਹ ਸਾਡਾ ਸਾਥ ਦੇਣਗੇ। ਮੈਂ ਉਹਨਾਂ ਨੂੰ ਉਸ ਦਿਨ ਵੀ ਕਿਹਾ ਸੀ, ਮੈਂ ਕਿਹਾ ਵੀ ਤੁਸੀਂ ਮੁਖੀ ਹੋ, ਠੀਕ ਆ, ਤੁਸੀਂ ਜਿਵੇਂ ਕਰ ਦੋਗੇ।
ਹਾਂ ਹਾਂ। ਨਹੀਂ, ਉਹ ਅਸਲ ਵਿੱਚ ਜਿਵੇਂ ਮੈਂ ਉਹਨਾਂ ਦੀ ਗੱਲ ਸਮ- ਸੁਣੀ, ਉਦੋਂ ਵੀ ਮੈਂ ਕੋਲ ਹੀ ਬੈਠਾ ਸੀਗਾ, ਮੈਂ ਤਾਂ ਕੁਝ ਨਹੀਂ ਬੋਲਿਆ। ਮੈਨੂੰ ਤਾਂ ਇਹ ਆ ਕਿ ਉਹ ਤਾਂ ਯਾਰ ਇਹ ਚਾਹੁੰਦੇ ਆ ਕਿ ਵੀ ਯਾਰ ਛੇਤੀ ਨਿਬੇੜੋ ਪਰਾਂ, ਕਿਉਂ ਤੁਸੀਂ ਡਿਪਾਰਟਮੈਂਟ ਦਾ ਫਿਰ ਵੀ ਜਿਵੇਂ ਨਾ ਨਾ ਕਰਦੇ, ਜਲੂਸ ਤਾਂ ਨਿਕਲ ਹੀ ਰਿਹਾ ਨਾ।
ਜਲੂਸ ਵੇਖੋ ਮੇਰਾ ਅਖਬਾਰਾਂ 'ਚ ਨਾਂ ਆ ਗਿਆ, ਮੈਨੂੰ ਮੇਰੇ ਸਹੁਰਿਆਂ ਤੱਕ, ਮੈਨੂੰ ਸਾਰੇ ਹਰ ਬੰਦੇ ਨੇ ਕਿੱਥੋਂ ਕਿੱਥੋਂ ਮਤਲਬ ਮੈਨੂੰ ਫੋਨ ਕੀਤਾ ਵੀ ਹਰਪ੍ਰੀਤ ਤੇਰੇ ਨਾਲ ਕੀ ਘਟਨਾ ਵਾਪਰ ਗਈ।
ਨਹੀਂ, ਤੂੰ ਵੀ ਤਾਂ ਡਿਪਾਰਟਮੈਂਟ ਦਾ ਹਿੱਸਾ ਹੀ ਆ। ਹਾਂ ਹਾਂ।
ਮੇਰੀ ਮੇਰੀ ਆਇਡੈਂਟੀਟੀ ਯਾਰ ਮੇਰੀ ਹੁਣ ਦੱਸੋ ਵੀ।
ਅਹ ਨਹੀਂ, ਆਖਰ ਤਾਂ ਆਇਡੈਂਟੀਟੀ ਵੀ ਤਾਂ ਕਿਸੇ ਹੱਦ ਤੱਕ ਡਿਪਾਰਟਮੈਂਟ ਦੇ ਨਾਲ ਵੀ ਆ, ਤਾਂ ਤੂੰ ਬਾਅਦ ਚ ਵੀ ਤਾਂ ਡਿਪਾਰਟਮੈਂਟ ਦਾ ਹਿੱਸਾ ਹੀ ਆ।
ਹਾਂ, ਹੁਣ ਡਿਪਾਰਟਮੈਂਟ ਦੇ ਉਸ ਟੀਚਰ ਨੂੰ ਮਤਲਬ ਸਮਝਾਉਣਾ ਚਾਹੀਦਾ ਨਾ ਵੀ ਤੂੰ ਇਸ ਤਰ੍ਹਾਂ ਦੀ ਹਰਕਤਾਂ ਨਾ ਕਰ ਜਿਹਦੇ ਨਾਲ ਡਿਪਾਰਟਮੈਂਟ ਦਾ ਇਮੇਜ ਖਰਾਬ ਹੁੰਦਾ। ਇਸ ਤਰ੍ਹਾਂ ਦੀ ਯੂਨੀਵਰਸਿਟੀ ਦੇ ਇਤਿਹਾਸ 'ਚ ਇੱਕ ਵੀ ਘਟਨਾ ਨਹੀਂ ਹੋਈ ਵੀ ਜਿਹਦੇ ਨਾਲ ਮਤਲਬ ਕਿਸੇ ਕੋਈ ਜਿਹੜਾ ਟੀਚਰ ਆ ਉਹ ਕਿਸੇ ਸਟੂਡੈਂਟ ਦੇ ਥੱਪੜ ਮਾਰੇ ਬਿਨਾਂ ਕਿਸੇ ਵਜ੍ਹਾ ਤੋਂ, ਬਿਨਾਂ ਕਿਸੇ ਗੱਲ ਤੋਂ।
ਹਾਂ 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 ਹਾਂ। ਨਹੀਂ, ਉਹ ਤਾਂ ਸਾਰੇ ਤੇਰੇ ਸਾਹਮਣੇ ਸਾਰੇ ਕਹਿ ਰਹੇ ਆ ਕਿ ਮਾੜਾ ਕਰਿਆ ਉਹਨੇ, ਇਹ 'ਚ ਤਾਂ ਕੋਈ ਉਹ ਨਹੀਂ, ਦੂਜੀ ਰਾਏ ਨਹੀਂ ਹੈਗੀ ਹਨਾ।
ਬਾਕੀ ਯਾਰ ਸਾਨੂੰ ਤਾਂ ਐਵੇਂ ਜਿਵੇਂ ਉਹ ਜਿਸ ਤਰ੍ਹਾਂ ਕਰ ਦੇਣਗੇ, ਜਿਸ ਤਰ੍ਹਾਂ ਯੂਨੀਵਰਸਿਟੀ ਪ੍ਰਸ਼ਾਸਨ, ਅਸੀਂ ਇਸੇ ਕਰਕੇ ਅਸੀਂ ਪਹਿਲਾਂ ਵੀ ਉਹਦੇ ਨਾਲ ਹੈੱਡ ਸਾਹਿਬ ਵੀ ਕਹਿੰਦੇ ਤੁਸੀਂ ਬਾਹਰ, ਅਸੀਂ ਕੋਈ ਰਸਤਾ ਨਹੀਂ, ਸਾਡਾ ਯੂਨੀਵਰਸਿਟੀ ਪ੍ਰਸ਼ਾਸਨ ਤੱਕ ਹੀ ਸਾਡੀ ਮਤਲਬ ਅਪਰੋਚ ਹੈ ਜੀ, ਉੱਥੇ ਹੀ ਜਾਣਾ ਅਸੀਂ, ਕਿਉਂ ਜੀ ਇੱਥੇ ਪੜ੍ਹਨਾ, ਅਸੀਂ ਪੜ੍ਹਨ ਆਏ, ਅਸੀਂ ਕਿਸੇ ਨਾਲ ਲੜਾਈਆਂ ਲੈਣ ਥੋੜ੍ਹੀ ਆਏ ਯਾਰ, ਠੀਕ ਹੈ ਨਾ।
ਨਹੀਂ, ਉਹ ਯੂਨੀਵਰਸਿਟੀ ਤਾਂ। ਹਾਂ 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 ਹਾਂ। ਉਹ ਬਿਲਕੁਲ ਬਿਲਕੁਲ।
ਸਾਡਾ ਮਤਲਬ ਪੀ ਐਚ ਡੀ ਦਾ
ਉਹ ਨਾਲੇ ਯਾਰ ਦੇਖ, ਕਈ ਬੰਦੇ ਤਾਂ ਹੁੰਦੇ ਆ, ਹਾਲਾਂਕਿ ਰਾਮਪਾਲ ਦਾ ਥੋੜਾ ਜਿਹਾ ਸੁਭਾਅ ਹੋਰ ਆ, ਤੇਰੇ ਤੇ ਤਾਂ ਕੋਈ ਮਸਲਾ ਹੀ ਇਹੋ ਜਿਹਾ ਹੋਇਆ ਨਹੀਂ ਸੀ ਕਿ ਪਹਿਲਾਂ ਤੋਂ ਬੰਦਾ ਹਨਾ ਕੋਈ, ਹਾਂ ਕੋਈ ਹੂੰ।
ਨਾ ਮੇਰਾ ਕੋਈ ਕੋਈ ਯਾਰ ਰਿਕਾਰਡ ਕੱਢ ਲੈਣ ਮੇਰਾ ਕਿਸੇ, ਮੈਂ ਆਪਣਾ ਤੈਨੂੰ ਪਤਾ ਹੀ ਆਪਾਂ ਰਹੇ ਆ ਕਦੀ ਕਿਸੇ ਬੰਦੇ ਪ੍ਰਤੀ।
ਨਹੀਂ, ਇੱਕ ਵੈਸੇ ਪਰਸਨਲੀ ਮੈਂ ਤਾਂ ਹਜੇ ਹੋਰ ਸੋਚਦਾ ਸੀ ਵੀ ਮੈਂ ਮੇਰਾ ਵੀ ਬੀਪੀ ਹਾਈ ਹੁੰਦਾ, ਵੀ ਤੂੰ ਤਾਂ ਪਤਾ ਨਹੀਂ ਸਹਿ ਕਿਵੇਂ ਗਿਆ, ਜੇ ਮੇਰੇ ਮਾਰਿਆ ਹੁੰਦਾ ਜਾਂ ਏਜੰਟ ਹੀ ਕਿਉਂ ਨਾ ਹੁੰਦਾ, ਮੈਂ ਤਾਂ ਬਰਾਬਰ ਮਾਰਦਾ।
ਹਾਂ ਚਲੋ ਮੈਂ ਫਿਰ ਵੀ ਸੋਚ ਗਿਆ, ਮੈਂ ਕਿਹਾ ਡਿਪਾਰਟਮੈਂਟ ਦਾ ਟੀਚਰ ਆ, ਮੈਂ ਗਲਤ ਹੋ ਜਾਊਂਗਾ।
ਹਾਂ ਹਾਂ
ਮੈਂ ਮਤਲਬ ਯਾਰ ਸਾਡੇ ਕਈ ਵਾਰ ਆਪਣੇ ਕਰੈਕਟਰ 'ਚ ਕੁਝ ਗੱਲਾਂ ਨਹੀਂ ਹੁੰਦੀਆਂ ਆਈਆਂ, ਠੀਕ ਆ ਨਾ।
ਹਾਂ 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 ਹਾਂ। ਨਹੀਂ, ਇਹ ਗੱਲ ਤਾਂ ਮੈਂ ਬਹੁਤ, ਮੈਂ ਸਾਡੇ ਵਾਲੇ ਨੂੰ ਸਾ- ਮੇਰਾ ਭਾਈ ਵੀ ਕਹਿੰਦਾ, ਕਹਿੰਦਾ ਯਾਰ ਮੈਂ ਹੁੰਦਾ, ਮੈਂ ਤਾਂ ਜਿਵੇਂ ਸਾਡਾ ਜਵਾਕ ਅਜੇ ਬੀਏ ਜਾ, ਕਹਿੰਦਾ ਮੈਂ ਬਰਾਬਰ ਮਾਰਦਾ, ਇਸ ਤਾਂ ਹੈਰਾਨ ਹੋ ਗਏ ਵੀ ਤੂੰ ਸਹਿ ਕਿਵੇਂ ਗਿਆ।
ਹਾਂ ਹਾਂ
ਤਾਂ ਫੇਰ ਵੀ ਬ- ਸਾਨੂੰ ਤਾਂ ਇਹ ਆ ਯਾਰ ਹਰਪ੍ਰੀਤ, ਜੋ ਵੀ ਆ ਐਜ ਏ ਡਿਪਾਰਟਮੈਂਟ ਦਾ ਹਿੱਸਾ ਹੋਣ ਦੇ ਨਾਤੇ ਵੀ ਯਾਰ ਜਿਹਦਾ ਹੱਲ ਛੇਤੀ ਨਿਕਲੇ ਤਾਂ ਬੈਟਰ ਹੈਗਾ ਨਾ ਹੱਲ ਤਾਂ।
ਚਲੋ ਆਪਾਂ ਫਿਰ ਆਪਾਂ ਤਾਂ ਆਪ ਇਹੀ ਆਖਿਆ ਵੀ ਜਿੰਨਾ ਛੇਤੀ ਨਿਕਲ ਜੇ ਚੰਗਾ। ਮੈਂ ਤਾਂ ਵਾਈਸ ਸਾਹਿਬ ਨੂੰ ਆਖਿਆ ਤੁਸੀਂ ਜਲਦੀ ਨਿਬੇੜੋ ਇਹਨੂੰ, ਕਿਉਂਕਿ ਹੁਣ ਸਾਡੇ ਵਾਸਤੇ ਜਾਂ ਸਾਡੇ ਕੋਈ ਮੇਰੇ
ਨਹੀਂ। ਓਕੇ। ਨਹੀਂ, ਅੱਜ ਵੈਸੇ ਵੀਸੀ ਸਾਹਿਬ ਨੇ ਕੋਈ ਕੀ ਕਿਹਾ, ਕਮੇਟੀ ਕਿਹਾ, ਕੀ ਕਿਹਾ?
ਉਹਨਾਂ ਨੇ ਸਾਨੂੰ ਇਹੀ ਗੱਲ ਕਿਹਾ ਵੀ ਮੈਂ ਤੁਸੀਂ ਬੇਫਿਕਰ ਹੋ ਜਾਓ, ਮੈਂ ਜਲਦੀ ਤੋਂ ਜਲਦੀ ਨਿਬੇੜਾਂਗਾ।
ਹਾਂ।
ਸਾਨੂੰ ਉਹਨਾਂ ਤੇ ਭਰੋਸਾ ਵੀ ਚਲੋ ਠੀਕ ਹੈ ਨਿਬੇੜ
ਬਹੁਤ ਠੀਕ ਆ ਫਿਰ ਤਾਂ। ਮੈਂ ਕਈ ਵਾਰ ਬੰਦੇ ਨੇ ਟਾਈਮ ਲਿਮਟ ਕਰ ਦਿੰਦਾ ਜਾਂ ਐਵੇਂ ਫਿਰ।
ਨਾ ਟਾਈਮ ਨਹੀਂ, ਉਹਨਾਂ ਕਿਹਾ ਮੈਂ ਜਲਦੀ ਜਲਦੀ, ਤੁਸੀਂ ਬੇਫਿਕਰ ਹੋ ਜਾਓ। ਸਾਨੂੰ ਉਹਨਾਂ ਕਿਹਾ ਬੇਟੇ ਕੋਈ ਗੱਲ ਨਹੀਂ, ਅਸੀਂ ਆ ਗਏ।
ਨਹੀਂ, ਫਿਰ ਤਾਂ ਇਹ ਹੈ ਨਾ, ਮੈਂ ਤਾਂ ਸਰ ਨੂੰ ਕੱਲ ਨੂੰ ਕਹਿ ਦੂੰਗਾ ਨਾ ਵੀ ਵੀਸੀ ਸਾਹਿਬ ਨੂੰ ਕਹਿ ਕੇ ਨਿਬੇੜ ਦੋ, ਤਾਂ ਕੱਲ ਹੀ ਮੈਂ ਤਾਂ ਚਾਹੂੰਗਾ ਵੀ ਕੱਲ ਨੂੰ ਨਿਬੜ ਜੇ। ਮੈਂ ਫਿਰ ਉਹ ਫਿਰ ਸਰ ਨੂੰ ਵੀ ਕੁਝ ਦੱਸਾਂ ਨਾ।
ਹਾਂ ਹਾਂ ਕੋਈ ਗੱਲ ਨਹੀਂ, ਉਹ ਤਾਂ ਇਹ ਤਾਂ ਆਪਾਂ ਤਾਂ ਨਿਬੇੜਾ ਯਾਰ, ਆਪਾਂ ਤਾਂ ਠੀਕ ਹੈ ਨਾ, ਵੀ ਵਾਈਸ ਸਾਹਿਬ ਕਰ ਦੇਣਾ, ਹੈੱਡ ਸਾਹਿਬ ਕਰ ਦੇਣਾ, ਆਪਾਂ ਤਾਂ ਨਿਆਂ ਚਾਹੀਦਾ ਯਾਰ।
ਹਾਂ
ਮੇਰੇ ਯਾਰ ਦੋ ਚਪੇੜਾਂ ਸੀਰੀਅਸਲੀ ਪਬਲਿਕ ਪਲੇਸ ਤੇ ਕੱਟੂ ਆਪਾਂ।
ਹਾਂ। ਮੇਰੀ ਗੱਲ ਸੁਣ, ਕੱਲ ਨੂੰ ਹੈਗੀ ਏਸੀਡੀ ਦੀ ਮੀਟਿੰਗ, ਉੱਥੇ ਟੀਚਰ ਵੀ ਹੋਣਗੇ, ਤਾਂ ਮੈਂ ਤਾਂ ਸਰ ਨੂੰ ਇਹੀ ਰਾਏ ਦੇਣੀ ਹੈ ਕਿ ਜੀ ਕੱਲ ਨੂੰ ਏਸੀਡੀ ਉੱਥੇ ਏਜੰਟਾ ਵੀ ਹੋਊਗਾ, ਤੇ ਕੱਲ ਨੂੰ ਨਿਬੇੜਨ ਦੇ ਪਰਾਂ ਕਰਨ ਫਿਰ, ਹੋਰ ਕੀ ਹੈ। ਜਿੰਨਾ ਲਮਕੂਗਾ ਉਨਾ ਹੀ ਤੈਨੂੰ, ਤੂੰ ਵੀ ਤਾਂ ਟੈਨਸ਼ਨ 'ਚ ਰਹੇਂਗੀ ਨਾ।
ਨਹੀਂ, ਟੈਨਸ਼ਨ ਤਾਂ ਯਾਰ ਇਹ ਤਾਂ ਇਹ ਤਾਂ ਗੱਲ ਆ, ਮੈਂ ਪਿਛਲੇ ਮੈਂ ਜਿੰਨੇ ਦਿਨ ਅਠਾਈ ਦੀ ਰਾਤ ਤੋਂ ਲੈ ਕੇ ਮੈਨੂੰ ਨੀਂਦ ਨਹੀਂ ਆਈ ਮੇਰੇ ਅੱਖਾਂ ਦੇ ਵਿੱਚ ਸ਼ਰੇਆਮ।
ਹਾਂ ਹਾਂ ਹਾਂ। ਮੈਂ ਤੈਨੂੰ ਤਾਂ ਨਹੀਂ, ਮੈਂ ਤਾਂ ਖੁਦ ਮਹਿਸੂਸ ਯਾਰ ਇਹ ਆ ਕਿ ਤੇ- ਤੇਰੇ ਤਾਂ ਪਬਲਿਕ, ਮੈਨੂੰ ਤਾਂ ਕੋਈ ਕਹਿ ਦੇ, ਕੋਈ ਅੱਡੋ ਅੱਡ ਸੁਭਾਅ ਵੀ ਨਾ ਹੁੰਦਾ ਨਾ ਹਰ ਬੰਦੇ ਦੀ।
ਤੂੰ ਮਤਲਬ ਮੈਂ ਡਾਕਟਰ ਕੋਲ ਚੈੱਕ ਕਰਾ ਕੇ ਆਇਆ ਮੈਨੂੰ।
ਮੈਨੂੰ ਕਈ ਵਾਰ ਵੈਸੇ ਹੀ ਕਿਸੇ ਨੇ ਉਹੀ ਟੋਕ ਦੇ ਨਾ ਕਿਸੇ ਮਾੜੀ ਜੀ ਗੱਲ ਤੇ, ਤਾਂ ਮੈਂ ਤਾਂ ਇਸ ਚੀਜ਼ ਹੋ ਜਾਂਦਾ ਹੋ ਜਾਂਦਾ ਗਾ।
ਯਾਰ ਆਪਾਂ ਨੂੰ ਹੋ ਜਾਂਦਾ, ਸੱਚੀ ਸੀਰੀਅਸਲੀ ਹੋ ਜਾਂਦਾ ਐਸੀ ਗੱਲ। ਮੈਨੂੰ ਯਾਰ ਅੱਧੇ ਸਕਿੰਟ 'ਚ ਪਤਾ ਲੱਗਾ ਮੇਰੇ ਨਾਲ ਵਾਪਰ ਕੀ ਗਿਆ, ਵੀ ਇਹ ਬਣ ਕੀ ਗਿਆ।
ਹਾਂ ਹਾਂ।
ਚਲੋ ਕੋਈ ਗੱਲ ਨਹੀਂ, ਜਿਵੇਂ ਹੋਇਆ ਆਪਾਂ ਤਾਂ ਯੂਨੀਵਰਸਿਟੀ ਛੱਡਿਆ, ਜਿਵੇਂ ਕਰ ਦੇਣਗੇ ਆਪਾਂ ਨੂੰ ਮਨਜ਼ੂਰ ਆ, ਠੀਕ ਆ।
ਨਹੀਂ, ਮੈਂ ਤਾਂ ਅਸਲ ਵਿੱਚ ਇਹੀ ਸੀਗਾ ਯਾਰ।
ਕੋਈ ਮੇਰਾ ਯਾਰ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਰੰਜਿਸ਼, ਠੀਕ ਹੈ ਨਾ?
ਨਹੀਂ, ਕੱਲ ਨੂੰ ਫਿਰ ਮੈਂ ਤਾਂ ਨਾ ਅਸੀਂ ਸਾਡਾ ਤਾਂ ਯਾਰ ਇਹੀ ਇੱਕ ਤਾਂ ਪ੍ਰੋਗਰਾਮ ਆ ਰਿਹਾ ਅੱਠ ਵਾਲਾ, ਉਹਦਾ ਵੀ ਥੋੜਾ ਜਿਹਾ ਕੰਮ ਧੰਦਾ ਉਲਝਿਆ ਪਿਆ। ਤੇ ਕੱਲ ਨੂੰ ਸਰ ਨੇ ਏਸੀਡੀ ਦੀ ਮੀਟਿੰਗ ਬੁਲਾਈ ਆ। ਫਿਰ ਤੇਰਾ ਤੂੰ ਆਪਦਾ ਜੇ ਤੈਨੂੰ ਬੁਲਾ ਆਏ, ਵੈਸੇ ਵੀ ਤਾਂ ਤੂੰ ਉੱਥੇ ਹੀ ਹੋਏਗਾ ਡਿਪਾਰਟਮੈਂਟ ਕੋਲ ਹੀ।
ਨਹੀਂ, ਮੈਂ ਤਾਂ ਡਿਪਾਰਟਮੈਂਟ ਜਾਂ ਲਾਇਬ੍ਰੇਰੀ ਹੁੰਦਾ, ਹੋਰ ਆਪਾਂ ਕਿੱਥੇ ਜਾਣਾ।
ਬਸ ਤੈਨੂੰ ਫਿਰ ਅਸੀਂ ਫੋਨ ਸਾਰੇ ਹੀ ਕਰਨਗੇ ਮੋਸਟਲੀ, ਨਹੀਂ ਤਾਂ ਮੈਂ ਕਰ ਦੂੰ ਫਿਰ ਕੱਲ ਨੂੰ ਯਾਰ, ਨਿਬੇੜ ਕੇ ਪਰਾਂ ਕਰੀਏ।
ਨਹੀਂ, ਇਹ ਤਾਂ ਹੁਣ ਮਤਲਬ ਇਹ ਗੱਲ ਸੁਣ ਮੇਰੀ ਵੀਰ ਬਣ ਕੇ।
ਤੈਨੂੰ ਨਹੀਂ, ਜੇ ਤੈਨੂੰ ਲੱਗਿਆ ਪੁਲਿਸ ਵਾਲਿਆਂ ਨੂੰ ਉਹਨੂੰ ਨੂੰ ਲੈ ਆਈ।
ਹਾਂ, ਨਹੀਂ, ਪੁਰਸਾ ਵਾਲੇ ਹੈਗੇ ਸਾਰੇ, ਅਸੀਂ ਹੈਗੇ ਆ, ਠੀਕ ਹੈ ਵੀ ਅਸੀਂ, ਹਾਂ ਹਾਂ, ਸਾਡੀ ਕਮੇਟੀ ਅਸੀਂ ਬਣਾਈ ਹੋਈ ਆ ਆਪਦੀ, ਠੀਕ ਹੈ ਨਾ?
ਹਾਂ ਹਾਂ, ਨਹੀਂ ਨਹੀਂ, ਉਹ ਜਿਹੜੇ ਤੈਨੂੰ ਲੱਗਿਆ ਕਿ ਹਾਂ ਹਾਂ
ਜਿਵੇਂ ਉਹ ਫੈਸਲਾ ਲੈਣਗੇ ਮੈਨੂੰ ਮਨਜ਼ੂਰ ਆ ਹੁਣ, ਕਿਉਂਕਿ ਹੁਣ ਇਹ ਪਰਸਨਲ ਮਾਮਲਾ ਮੇਰਾ ਇਕੱਲੇ ਦਾ ਨਹੀਂ ਰਹਿ ਗਿਆ, ਸਾਰੇ ਸਟੂਡੈਂਟ ਦੀ ਆਇਡੈਂਟੀਟੀ ਦੀ ਆ।
ਹਾਂ ਹਾਂ
ਜਿਹੜੀ ਮੈਨੂੰ ਠੇਸ ਪਹੁੰਚੀ ਉਹ ਤਾਂ ਪਹੁੰਚੀ ਵੀ, ਦੂਸਰੇ ਸਾਰਿਆਂ ਨੂੰ ਪਹੁੰਚੀ ਪਹੁੰਚੀ ਹੈ ਨਾ।
ਹਾਂ ਹਾਂ। ਨਹੀਂ ਕੋਈ ਨਾ, ਪਰ ਨਿਬੜਨਾ ਤਾਂ ਯਾਰ ਜਿੰਨਾ ਛੇਤੀ ਨਿਬੜੇ ਉਨਾ ਹੀ ਫਾਇਦਾ, ਸਾਰਿਆਂ ਨੂੰ ਹੀ ਫਾਇਦਾ ਹੈਗਾ। ਕਿਉਂਕਿ ਨਾ ਨਾ ਚਾਹੁੰਦੇ ਨਾ ਤੂੰ ਇਹਦੇ ਇੱਕ ਅੱਧੇ ਮਹੀਨੇ 'ਚ ਹੀ ਤੂੰ ਦੇਖੀ, ਤੈਨੂੰ ਫਿਰ ਜਦੋਂ ਇਹਦੇ ਰਿਜ਼ਲਟ ਆਏ ਨਾ, ਉਹ ਤੇ ਕੋਈ ਹੋਰ ਬੰਦੇ ਫਾਇਦਾ ਲੈ ਜਾਣਗੇ।
ਚਲੋ
ਇੱਕ ਮਹੀਨੇ 'ਚ ਹੀ ਤੈਨੂੰ ਨਾਲੇ ਪਤਾ ਲੱਗ ਜਾਣਾ।
ਚੱਲ ਕੋਈ ਗੱਲ ਨਹੀਂ, ਮਿਲਦੇ।
ਹਾਂ, ਕੋਈ ਨਾ, ਫਿਰ ਦੇਖਦੇ।
Okay okay.